ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਠੀਕ ਆ ਜੀ ਬਹੁਤ ਚੱਲੀ ਕਿਹਾ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਇਹ ਭਗੋੜਾ ਦੱਲਦਾ ਸਾਡਾ ਕਾਲੀ ਦਾ ਬਣਾ ਕਰ ਤੁਹਾਡਾ ਭਗੋੜਾ ਜੀ ਪਗੋੜਾ ਦਾਲ ਲੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬੰ ਫੇਰ ਕਿਹੜਾ ਪਗੋੜਾ ਬੰਨਣਾ ਸੀਗਾ ਜੀ ਵੀ ਮੈਂ ਤੇ ਵਾਲੇ ਕਹਿੰਦੇ ਬੰਦੀ ਨਹੀਂ ਸੀ ਤੁਸੀਂ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਹਣਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਗਰੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਿਆ ਥੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਹੀਂ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਪਿਓ ਦੀ ਪੁਤਰੀ ਕੀ ਪਾਰਟੀ ਅਉਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੇ ਥੋੜਾ ਜੀ ਇਹ ਵੀ ਜਿਹੜੇ ਅੱਜ ਵਾਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਰਹਿਣਾ ਬਣਾ ਉਹ ਪਿਓ ਹੀ ਤਾਂ ਕਿੰਨਾ ਫੇਰ ਜੇ ਮੈਂ ਉਹ ਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਅੱਜ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿਗੇ ਤੇ ਵੀ ਅੱਜ ਵਾਰੀ ਆਪਾਂ ਨੂੰ ਹੀ ਬਣਾਉਣ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਕੁੱਤੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਹੈ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਖਲਾ ਦੇਣ ਲਈ ਤੁਹਾਨੂੰ ਆਖਲਾ ਦੇਣ ਲਈ ਕੀਤਾ ਸੀ ਪੁਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੂੰ ਮੈਂ ਕਿਹਾ ਮੰਨ ਮੰਨ ਦੂਗੀ ਹੂਗਾ ਟੋਡਾ ਜੀ